ਇੱਕ ਸਹਿਨ ਕਰਨ ਵਾਲਾ ਹੀ ਸਮਝ ਸਕਦਾ ਹੈ ਕਿ ਉਸ ਨੂੰ ਕਿੰਨੀ ਤਕਲੀਫ ਹੈ, ਦੂਜਾ ਤਾਂ ਬਸ ਅੰਦਾਜ਼ਾ ਹੀ ਲਗਾ ਸਕਦਾ ਹੈ। ਇਸ਼ਕ ਤਾਂ ਦਿਲ ਤੋਂ ਹੁੰਦਾ ਹੈ, ਜਿਸਮਾਂ ਤੋਂ ਤਾਂ ਮਤਲਬ ਪੂਰਾ ਕੀਤਾ ਜਾਂਦਾ ਹੈ। ਧਿਆਨ ਰੱਖਣਾ, ਗੱਲਾਂ ਨਾਲੋਂ ਜ਼ਿਆਦਾ ਤੁਹਾਡਾ ਕੰਮ ਬੋਲਦਾ ਹੈ। ਤੇ ਹਾਰਦਾ ਉਹ ਹੈ ਜੋ ਸ਼ਿਕਾਇਤਾਂ ਬਾਰ-ਬਾਰ ਕਰਦਾ ਹੈ ਅਤੇ ਜਿੱਤਦਾ ਉਹ ਹੈ ਜੋ ਕੋਸ਼ਿਸ਼ਾਂ ਹਜ਼ਾਰ ਵਾਰ ਕਰਦਾ ਹੈ। ਕਿਸੇ ਆਪਣੇ ਨਾਲ ਕੋਈ ਨਾਰਾਜ਼ਗੀ ਜਾਂ ਗੁੱਸਾ ਹੋਵੇ ਤਾਂ ਉਸ ਨੂੰ ਮਿਲ ਕਰ ਸੁਲਝਾ ਲਓ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ, ਇਸ ਨੂੰ ਛੋਟੀ-ਛੋਟੀ ਗੱਲਾਂ ਵਿੱਚ ਬਰਬਾਦ ਨਾ ਕਰੋ। ਹਿਸਾਬ ਕਿਤਾਬ ਤਾਂ ਬਸ ਉੱਪਰ ਵਾਲੇ ਨੇ ਹੀ ਸਹੀ ਲਗਾਇਆ ਹੈ। ਸਭ ਨੂੰ ਖਾਲੀ ਹੱਥ ਭੇਜਿਆ ਤੇ ਖਾਲੀ ਹੱਥ ਬੁਲਾਇਆ। ਇਨਸਾਨ ਸਿਰਫ ਉਸ ਲਈ ਹੀ ਰੋਂਦਾ ਜਿਸ ਨੂੰ ਉਹ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਖਾਸ ਜਗ੍ਹਾ ਦਿੰਦਾ ਹੈ। ਯਾਦਾਂ ਸਿਰਫ ਉਹਨਾਂ ਦੀ ਹੀ ਆਉਂਦੀਆਂ ਜਿਨ੍ਹਾਂ ਨਾਲ ਕੋਈ ਤਾਲੁਕ ਹੋਵੇ। ਹਰ ਇਨਸਾਨ ਨੂੰ ਮੁਹੱਬਤ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਪਿਆਰ ਕਰਨਾ ਗਲਤ ਨਹੀਂ ਹੈ, ਪਰ ਪਿਆਰ ਕਰਕੇ ਛੱਡ ਦੇਣਾ ਗਲਤ ਹੈ। ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀ ਸਭ ਤੋਂ ਪਹਿਲੀ ਚੀਜ਼ ਹੈ ਜ਼ੁਬਾਨ ਅਤੇ ਦੂਜੀ ਚੀਜ਼ ਹੈ ਪੈਸਾ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਖੁਸ਼ ਰਹਿਣ ਵਾਲੇ ਲੋਕ ਉਹ ਨੇ ਜੋ ਇਹ ਜਾਣ ਚੁੱਕੇ ਨੇ ਕਿ ਦੂਸਰਿਆਂ ਤੋਂ ਕਿਸੇ ਵੀ ਤਰ੍ਹਾਂ ਦੀ ਉਮੀਦ ਲਗਾਉਣਾ ਬੇਕਾਰ ਹੈ। ਰੋਂਦੇ ਰੋਂਦੇ ਇਹ ਜ਼ਿੰਦਗੀ ਮੈਨੂੰ ਕਹਿੰਦੀ ਹੈ ਕਿ ਸਿਰਫ ਇੱਕ ਸ਼ਖਸ ਦੀ ਖਾਤਰ ਮੈਨੂੰ ਬਰਬਾਦ ਨਾ ਕਰ। ਜ਼ਿੰਦਗੀ ਵਿੱਚ ਥੋੜ੍ਹਾ ਦੁੱਖ ਵੀ ਜ਼ਰੂਰੀ ਹੈ। ਹਮੇਸ਼ਾ ਸੁੱਖ ਮਿਲਦਾ ਰਹੇਗਾ ਤਾਂ ਤੁਸੀਂ ਕਦੇ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕਦੇ। ਕੋਈ ਕਿੰਨੇ ਵੀ ਦਰਵਾਜ਼ੇ ਬੰਦ ਕਰ ਲਵੇ, ਜਿਸ ਦੇ ਦਿਲ ਵਿੱਚ ਸੱਚੀ ਚਾਹਤ ਹੁੰਦੀ ਹੈ, ਉਹ ਕੋਈ ਨਾ ਕੋਈ ਰਸਤਾ ਜ਼ਰੂਰ ਲੱਭ ਲੈਂਦੇ ਨੇ। ਇਕੱਲੇ ਹੀ ਸਹੀ, ਪਰ ਖੁਸ਼ ਹਾਂ ਮੈਂ। ਅਸੀਂ ਬਦਲੇ ਨਹੀਂ ਹਾਂ, ਬਸ ਸਭ ਕੁਝ ਸਮਝ ਗਏ ਹਾਂ। ਰਿਸ਼ਤਿਆਂ ਨੂੰ ਕਦੀ ਵੀ ਦੌਲਤ ਦੀ ਨਜ਼ਰ ਨਾਲ ਨਾ ਦੇਖਣਾ, ਕਿਉਂਕਿ ਸਾਥ ਨਿਭਾਉਣ ਵਾਲਾ ਇਨਸਾਨ ਅਕਸਰ ਗਰੀਬ ਹੀ ਹੁੰਦਾ ਹੈ। ਜਿਸ ਇਨਸਾਨ ਨੂੰ ਅਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ, ਜ਼ਿੰਦਗੀ ਵਿੱਚ ਉਹੀ ਇਨਸਾਨ ਸਾਡਾ ਸਭ ਤੋਂ ਜ਼ਿਆਦਾ ਫਾਇਦਾ ਉਠਾਉਂਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਸਾਡੀ ਕਮਜ਼ੋਰੀ ਕੀ ਹੈ। ਐਨੇ ਸਮਝਦਾਰ ਬਣੋ ਕਿ ਕਿਸੇ ਨੂੰ ਮਾਫ਼ ਕਰੋ, ਮਗਰ ਐਨੇ ਬੇਵਕੂਫ ਨਾ ਬਣੋ ਕਿ ਧੋਖਾ ਦੇਣ ਵਾਲੇ ਉੱਤੇ ਦੁਬਾਰਾ ਵਿਸ਼ਵਾਸ ਕਰ ਬੈਠੋ। ਜਦੋਂ ਕੋਈ ਸਮਝੇ ਹੀ ਨਾ ਤਾਂ ਉਸ ਨੂੰ ਸਮਝਾਉਣ ਦੀ ਲੋੜ ਹੀ ਕੀ? ਜਦ ਕੋਈ ਮੰਨੇ ਹੀ ਨਾ ਤਾਂ ਉਸ ਨੂੰ ਦੱਸਣ ਦੀ ਲੋੜ ਹੀ ਕੀ? ਜਿਨ ਰਿਸ਼ਤਿਆਂ ਵਿੱਚ ਇੱਕ ਦੂਜੇ ਦੀ ਫੀਲਿੰਗਸ ਦੀ ਕਦਰ ਹੀ ਨਹੀਂ, ਰਿਸਪੈਕਟ ਹੀ ਨਹੀਂ, ਤਾਂ ਉਹਨਾਂ ਰਿਸ਼ਤਿਆਂ ਨੂੰ ਜ਼ਬਰਦਸਤੀ ਖਿੱਚ ਕੇ ਰੱਖਣ ਦੀ ਲੋੜ ਹੀ ਕੀ?
ਜਿੱਤ ਕਿਹਦੇ ਲਈ, ਹਾਰ ਕਿਹਦੇ ਲਈ, ਜ਼ਿੰਦਗੀ ਭਰ ਦੀ ਇਹ ਤਕਰਾਰ ਕਿਹਦੇ ਲਈ? ਜੋ ਵੀ ਆਇਆ ਹੈ ਉਹ ਜਾਏਗਾ ਇੱਕ ਦਿਨ, ਫਿਰ ਇਨਸਾਨ ਨੂੰ ਇੰਨਾ ਅਹੰਕਾਰ ਕਿਹਦੇ ਲਈ? ਜਿਸ ਨੂੰ ਕਿਸੇ ਤੋਂ ਕੋਈ ਫਰਕ ਨਹੀਂ ਪੈਂਦਾ, ਯਕੀਨ ਮੰਨਿਓ ਉਸ ਨੂੰ ਕਿਸੇ ਇੱਕ ਤੋਂ ਬਹੁਤ ਫਰਕ ਪੈਂਦਾ ਹੈ। ਸੱਚੇ ਦਿਲ ਨਾਲ ਕਿਸੇ ਜ਼ਰੂਰਤਮੰਦ ਦੀ ਮਦਦ ਕਰਕੇ ਦੇਖੋ, ਜੇਕਰ ਦਿਲ ਨੂੰ ਸਕੂਨ ਨਾ ਮਿਲੇ ਤਾਂ ਕਹਿਣਾ। ਜਿਸ ਨੇ ਜਾਣਾ ਹੈ ਉਸ ਨੂੰ ਜਾਣ ਦਿਓ, ਜੇਕਰ ਉਹ ਅੱਜ ਰੁਕ ਵੀ ਗਿਆ ਤਾਂ ਕੱਲ੍ਹ ਉਸਨੇ ਚਲਾ ਹੀ ਜਾਣਾ ਹੈ। ਕੋਈ ਤਾਂ ਅਜਿਹੀ ਗੱਲ ਕਰੋ ਕਿ ਜਿਸ ਨਾਲ ਪਤਾ ਲੱਗੇ ਕਿ ਤੁਸੀਂ ਮੇਰੇ ਹੋ। ਕਿਸੇ ਨੂੰ ਇਗਨੋਰ ਕਰਨ ਤੇ ਬਿਜ਼ੀ ਰਹਿਣ ਵਿੱਚ ਬਹੁਤ ਫਰਕ ਹੁੰਦਾ ਹੈ। ਜਿਨ੍ਹਾਂ ਨੂੰ ਸੁਪਨੇ ਦੇਖਣਾ ਚੰਗਾ ਲੱਗਦਾ ਹੈ, ਉਹਨਾਂ ਨੂੰ ਰਾਤ ਛੋਟੀ ਲੱਗਦੀ ਹੈ, ਤੇ ਜਿਨ੍ਹਾਂ ਨੂੰ ਸੁਪਨੇ ਪੂਰੇ ਕਰਨਾ ਚੰਗਾ ਲੱਗਦਾ ਹੈ, ਉਹਨਾਂ ਨੂੰ ਦਿਨ ਛੋਟਾ ਲੱਗਦਾ ਹੈ। ਖੂਬਸੂਰਤੀ ਇਸ ਵਿੱਚ ਨਹੀਂ ਕਿ ਅਸੀਂ ਕਿਵੇਂ ਦੇ ਦਿਖਦੇ ਹਾਂ, ਖੂਬਸੂਰਤੀ ਇਸ ਵਿੱਚ ਹੈ ਕਿ ਅਸੀਂ ਦੂਸਰੇ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਹਾਂ। ਖੁਦ ਖੁਸ਼ੀ ਸਵੀਕਾਰ ਕਰਨ ਵਾਲਾ ਸਮਾਜ ਖੁਦ ਦੀ ਖੁਸ਼ੀ ਦੇ ਲਈ ਕੀਤੀ ਗਈ ਸ਼ਾਦੀ ਨੂੰ ਸਵੀਕਾਰ ਨਹੀਂ ਕਰ ਪਾਉਂਦਾ। ਕਿਸੇ ਦੀ ਅਗਰ ਆਦਤ ਦੇਖਣੀ ਹੈ ਤਾਂ ਉਸ ਨੂੰ ਇੱਜ਼ਤ ਦਿਓ ਅਤੇ ਕਿਸੇ ਦੀ ਫਿਤਰਤ ਦੇਖਣੀ ਹੈ ਤਾਂ ਉਸ ਨੂੰ ਆਜ਼ਾਦੀ ਦਿਓ। ਮੈਨੂੰ ਕਮਜ਼ੋਰ ਸਮਝਣ ਦੀ ਗਲਤੀ ਨਾ ਕਰਨਾ, ਮੈਂ ਪਿਆਰ ਅਤੇ ਵਾਰ ਵਕਤ ਆਉਣ 'ਤੇ ਦੋਨੋਂ ਕਰਨਾ ਜਾਣਦੀ ਹਾਂ। ਖਾਮੋਸ਼ੀਆਂ ਕਦੀ ਬੇਵਜ੍ਹਾ ਨਹੀਂ ਹੁੰਦੀਆਂ, ਕੁਝ ਦਰਦ ਹੀ ਇਹੋ ਜਿਹੇ ਹੁੰਦੇ ਨੇ ਜੋ ਆਵਾਜ਼ ਤੱਕ ਹੀ ਛੀਨ ਲੈਂਦੇ ਨੇ। ਚਿਹਰਾ ਸਾਫ਼, ਦਿਲ ਵਿੱਚ ਦਾਗ, ਮੂੰਹ ਤੇ ਆਪ, ਦਿਲ ਵਿੱਚ ਸਾਪ। ਬਸ ਇਹੀ ਦੁਨੀਆ ਦਾ ਸੱਚ ਹੈ, ਬਸ ਇਹੀ ਦੁਨੀਆ ਦਾ ਸੱਚ ਹੈ।